ਉਵੇਂ ਤੁਸੀਂ ਮਟੀਰੀਅਲਿਜ਼ਮ 'ਚ ਨਹੀਂ ਸੋਚਦੇ ਕਦੇ? ਕੋਈ ਕਾਰ ਜਾਂ ਕੋਈ ਚੀਜ਼ ਜਾਂ ਕੋਈ ਜਿਵੇਂ ਕੁੜੀਆਂ ਨੂੰ ਜੋ ਵੀ whatever you like, jewellery ਜਾਂ ਅਦਰ ਥਿੰਗਸ, ਵੀ ਆ ਮੈਂ ਖਰੀਦਣਾ ਹੈ, ਜਾਂ ਤੁਸੀਂ ਅਚੀਵ ਕਰਨ ਤੋਂ ਬਾਅਦ ਮਹਿਸੂਸ ਕਰੋ ਕਿ ਮੈਂ ਸੋਚਿਆ ਸੀ, ਅੱਜ ਮੇਰੇ ਕੋਲੇ ਹੈਗੀ ਹੈ ਚੀਜ਼?
ਮੈਨੂੰ ਕੱਪੜਿਆਂ ਦਾ ਸ਼ੌਂਕ ਆ, ਪਾਉਂਦੀ ਤਾਂ ਮੈਂ ਝੱਲੇ ਜਿਹੇ ਕੱਪੜੇ ਆ ਵੈਸੇ ਤਾਂ। ਮਤਲਬ ਸਜਣ ਸੁਜਣ ਦਾ ਸ਼ੌਂਕ ਨਹੀਂ ਆ। ਅੱਜ ਅਸੀਂ ਇੰਨਾ ਕੁਝ ਤਿਆਰ ਹੋਏ ਤਾਂ ਹੀ ਮੈਂ ਇੰਨੀਆਂ ਫੋਟੋਆਂ ਕਰਾ ਲਈਆਂ ਸਵੇਰ ਦੀਆਂ, ਤਾਂ ਕਿ ਵੀ ਇਹੀ ਪੋਸਟ ਪਾਈ ਜਾਵੇ, ਬਟ ਉੱਦਾਂ ਨਹੀਂ ਮੈਨੂੰ ਇੰਨਾ ਚੀਜ਼ਾਂ ਦਾ ਸ਼ੌਂਕ ਨਹੀਂ ਹੈਗਾ। ਕੱਲ੍ਹ ਵੈਸੇ ਇਹੀ ਗੱਲ ਕਰ ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ।
ਏਅਰਪੋਰਟ ਲੁੱਕਸ, ਕੈਫੇ
ਜੇ ਮੈਂ ਸੋਚਾਂ ਵੀ ਕਿ ਮੈਂ ਇਦਾਂ ਦੀ ਬਣਨਾ ਕਿ ਹੁਣ ਨਾ ਅਸੀਂ ਥੋੜਾ ਜਿਹਾ ਸੱਜ ਸੱਜ ਕੇ ਰਹਿਣਾ, ਜਾਂ ਮੈਂ ਕ੍ਰਾਂਤੀ ਨੂੰ ਕਹਾਂ ਕ੍ਰਾਂਤੀ ਆਪਾਂ ਥੋੜਾ ਜਿਹਾ ਇਦਾਂ ਕਰਿਆ ਕਰਨਾ, ਉਹ ਅਗਲੇ ਦਿਨ ਹੁੰਦਾ ਨਹੀਂ। ਮੈਨੂੰ ਪਤਾ ਮੈਂ ਬਹੁਤ ਆਲਸੀ ਹਾਂ, ਸੋ ਮੈਂ ਨਹੀਂ ਕਰਦੀ ਜੀ।
ਇਹ ਅਪਬ੍ਰਿੰਗਿੰਗ ਚੋਂ ਨਿਕਲੀ ਗੱਲ ਹੈ ਜਾਂ ਇਹ ਇੱਕ ਪੀਆਰ ਐਕਟੀਵਿਟੀ ਹੈ?
ਨਹੀਂ ਜੀ, ਇਹ ਅਪਬ੍ਰਿੰਗਿੰਗ 'ਚ ਵੀ ਨਹੀਂ ਮੈਨੂੰ ਲੱਗਦਾ, ਪੀਆਰ ਤਾਂ ਬਿਲਕੁਲ ਵੀ ਨਹੀਂ ਹੈਗੀ। ਮੈਨੂੰ ਲੱਗਦਾ ਉਦਾਂ ਹੀ ਜਿੱਦਣ ਮੂਡ ਹੁੰਦਾ ਉਦਣ ਕਰ ਲੈਂਦੇ, ਪਰ ਮੋਸਟ ਆਫ the time ਮੈਨੂੰ ਲੱਗਦਾ ਇਹ ਮੇਰੀ ਇੱਕ ਪ੍ਰੋਬਲਮ ਹੀ ਆ, ਮੈਂ ਆਲਸੀ ਆ ਤੇ ਮੇਰੇ ਤੋਂ ਇੰਨਾ ਨਹੀਂ ਤਿਆਰ ਹੁੰਦਾ, ਮੇਰੇ ਤੋਂ ਤਾਂ ਫੋਟੋ ਨਹੀਂ ਕਰਾ ਹੁੰਦੀ ਹੈਗੀ। ਸੋਸ਼ਲ ਮੀਡੀਆ ਤੇ ਐਕਟਿਵ ਰਹਿਣਾ ਮੈਨੂੰ ਬਹੁਤ ਔਖਾ ਲੱਗਦਾ।